ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਨੂੰ ਦੇਖਦੇ ਹਾਂ। ਅੱਜ ਰਾਤ ਦੇ ਵਚਨ ਦੇ ਵਿੱਚ ਪਰਮੇਸ਼ਵਰ ਸਾਡੇ ਨਾਲ ਕੀ ਗੱਲਬਾਤ ਕਰਨਾ ਚਾਹੁੰਦੇ ਆ ਔਰ ਕੀ ਸੰਦੇਸ਼ ਦੇਣਾ ਚਾਹੁੰਦੇ ਆ। ਤੋ ਅੱਜ ਦਾ ਵਚਨ ਹੈ ਯਰਮੀਆ ਇੱਕ ਅਧਿਆਇ ਦੀ ਅੱਠ ਨੰਬਰ ਆਇਤ, ਉਹਨਾਂ ਦੇ ਅੱਗਿਓਂ ਨਾ ਡਰੀਂ, ਮੈਂ ਤੈਨੂੰ ਛੁਡਾਉਣ ਲਈ ਤੇਰੇ ਅੰਗ ਸੰਗ ਹਾਂ, ਯਹੋਵਾ ਦਾ ਵਾਕ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਉਹਨਾਂ ਸਾਰੇ ਭੈਣ ਭਰਾਵਾਂ ਦੇ ਨਾਲ ਗੱਲ ਕਰ ਰਿਹਾ ਜੋ ਕਿਸੇ ਤੰਗੀ ਮੁਸੀਬਤ ਦੇ ਵਿੱਚ ਆ, ਜੋ ਕਿਸੇ ਦੁੱਖ ਤਕਲੀਫ ਦੇ ਵਿੱਚ ਆ। ਪਰਮੇਸ਼ਵਰ ਨੇ ਅੱਜ ਸਾਡੇ ਨਾਲ ਪਰਮੇਸ਼ਵਰ ਨੇ ਅੱਜ ਸਾਡੇ ਨਾਲ ਗੱਲ ਕੀਤੀ ਆ। ਪਰਮੇਸ਼ਵਰ ਕਹਿੰਦੇ ਆ ਕਿ ਤੁਸੀਂ ਕਿਸੇ ਵੀ ਤੰਗੀ ਮੁਸੀਬਤ ਤੋਂ ਜਾਂ ਆਪਣੇ ਵਿਰੋਧੀਆਂ ਤੋਂ, ਦੁਸ਼ਮਣਾਂ ਤੋਂ ਜਾਂ ਆਪਣੇ ਵੈਰੀ ਤੋਂ ਨਾ ਡਰਨਾ, ਕਿਉਂਕਿ ਪਰਮੇਸ਼ਵਰ ਕਹਿੰਦੇ ਮੈਂ ਤੁਹਾਨੂੰ ਛੁਡਾਉਣ ਦੇ ਲਈ ਤੁਹਾਡੇ ਅੰਗ ਸੰਗ ਹਮੇਸ਼ਾ ਆ। ਔਰ ਸੱਚਮੁੱਚ ਪਰਮੇਸ਼ਵਰ ਸਾਨੂੰ ਤਸੱਲੀ ਦਿੰਦੇ ਆ। ਪਰਮੇਸ਼ਵਰ ਕਹਿੰਦੇ ਇਹ ਯਹੋਵਾ ਦਾ ਵਾਕ ਹੈ। ਉਹ ਕਹਿੰਦੇ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਆ ਕਿ ਤੁਸੀਂ ਕਿਸੇ ਵੀ ਤੰਗੀ ਤੋਂ, ਮੁਸੀਬਤ ਤੋਂ, ਕਿਸੇ ਵਿਰੋਧ ਤੋਂ, ਕਿਸੇ ਵੀ ਤਕਲੀਫ ਤੋਂ, ਕਿਸੇ ਬਿਮਾਰੀ ਤੋਂ, ਕਿਸੇ ਕਿਸੇ ਵੀ ਵਿਰੋਧੀ ਦੀ ਸ਼ਕਤੀ ਤੋਂ ਨਹੀਂ ਡਰਨਾ, ਕਿਉਂਕਿ ਪਰਮੇਸ਼ਰ ਕਹਿੰਦੇ ਮੈਂ ਤੁਹਾਨੂੰ ਛੁਡਾਉਣ ਦੇ ਲਈ ਤੁਹਾਡੇ ਅੰਗ ਸੰਗ ਆ। ਕੋਈ ਇਨਸਾਨ ਸਾਨੂੰ ਇਹ ਗੱਲ ਨਹੀਂ ਕਹਿੰਦਾ ਕਿ ਤੁਸੀਂ ਕਿਸੇ ਵੀ ਗੱਲ ਦੀ ਚਿੰਤਾ ਨਹੀਂ ਕਰਨੀ, ਮੈਂ ਹਰ ਵੇਲੇ ਤੇਰੇ ਅੰਗ ਸੰਗ ਆ। ਪਰ ਕਦੋਂ ਲੋਕ ਸਾਨੂੰ ਇਹ ਗੱਲ ਕਹਿੰਦੇ ਆ? ਜਦੋਂ ਕਿਸੇ ਨੂੰ ਸਾਡੇ ਤੱਕ ਮਤਲਬ ਹੋਵੇ। ਪਰ ਪਰਮੇਸ਼ਵਰ ਜੋ ਸਾਡਾ ਨਿਰਸਵਾਰਥ ਸਾਨੂੰ ਪਿਆਰ ਕਰਦਾ ਆ, ਕਿਉਂਕਿ ਉਹਨੇ ਸਾਨੂੰ ਆਪਣੇ ਹੱਥਾਂ ਨਾਲ ਰਚਿਆ। ਅਸਲੀ ਜਨਮ ਸਾਨੂੰ ਸਾਡੀ ਮਾਂ ਨੇ ਨਹੀਂ ਦਿੱਤਾ, ਪਰ ਸਾਡੇ ਯਹੋਵਾ ਪਰਮੇਸ਼ਵਰ ਨੇ ਸਾਨੂੰ ਜਨਮ ਦਿੱਤਾ ਆ, ਜਿਹੜਾ ਸਾਡੀ ਉਸ ਜਗ੍ਹਾ 'ਤੇ ਵੀ ਰਾਖੀ ਕਰਦਾ ਆ ਜਿੱਥੇ ਕੋਈ ਨਹੀਂ ਪਹੁੰਚ ਸਕਦਾ। ਬਹੁਤ ਸਾਰੇ ਲੋਕ ਅੱਜ ਹੋਸਪਿਟਲਸ ਦੇ ਵਿੱਚ ਨੇ, ਬਹੁਤ ਸਾਰੇ ਲੋਕ ਅੱਜ ਕਿਸੇ ਬਿਮਾਰੀ ਦੇ ਵਿੱਚ ਨੇ, ਬਹੁਤ ਸਾਰੇ ਲੋਕ ਕਰਜ਼ੇ ਵਿੱਚ ਆ, ਬਹੁਤ ਸਾਰੇ ਲੋਕ ਤੰਗੀ ਪਰੇਸ਼ਾਨੀ ਦੇ ਵਿੱਚ ਆ, ਬਹੁਤ ਸਾਰੇ ਲੋਕ ਆਪਣੇ ਵੈਰੀਆਂ ਦੇ ਨਾਲ ਰਹਿ ਰਹੇ ਆ, ਉਹਨਾਂ ਨੂੰ ਡਰ ਆ। ਬਹੁਤ ਸਾਰੇ ਲੋਕਾਂ 'ਤੇ ਜਾਦੂ ਟੂਣੇ ਕੀਤੇ ਜਾ ਰਹੇ ਆ, ਬਹੁਤ ਸਾਰੇ ਲੋਕਾਂ ਨੂੰ ਸਿੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਬਹੁਤ ਸਾਰੇ ਲੋਕਾਂ ਦਾ ਵਿਰੋਧ ਚੱਲ ਰਿਹਾ ਆ। ਪਰ ਪਰਮੇਸ਼ਰ ਨੇ ਅੱਜ ਉਹਨਾਂ ਸਾਰਿਆਂ ਦੇ ਨਾਲ ਗੱਲ ਕੀਤੀ ਆ। ਪਰਮੇਸ਼ਰ ਕਹਿੰਦਾ ਤੁਸੀਂ ਨਾ ਡਰੋ, ਮੈਂ ਤੁਹਾਡੇ ਅੰਗ ਸੰਗ ਹਮੇਸ਼ਾ ਆ, ਮੈਂ ਤੈਨੂੰ ਛੁਡਾਵਾਂਗਾ, ਮੈਂ ਤੁਹਾਨੂੰ ਛੁਡਾਉਣ ਵਾਲਾ ਪਰਮੇਸ਼ਰ ਹਾਂ। ਔਰ ਸੱਚਮੁੱਚ ਅੱਜ ਦੇ ਵਚਨ ਨੇ ਸਾਨੂੰ ਤਸੱਲੀ ਦਿੱਤੀ। ਔਰ ਆਓ ਇਹਨਾਂ ਵਚਨਾਂ ਦੇ ਨਾਲ ਪ੍ਰਾਰਥਨਾ ਕਰਦੇ ਹਾਂ ਕਿ ਪਰਮੇਸ਼ਰ ਸੱਚਮੁੱਚ ਸਾਨੂੰ ਇਹਨਾਂ ਸਾਰੀਆਂ ਮੁਸੀਬਤਾਂ ਤੋਂ, ਤੰਗੀਆਂ ਤੋਂ ਬਾਹਰ ਕੱਢੇ ਔਰ ਛੁਡਾਵੇ। ਤੋਂ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਸਵੇਰ ਤੋਂ ਲੈ ਕੇ ਹੁਣ ਤੱਕ ਸੰਭਾਲ ਕੇ ਰੱਖਿਆ, ਜਿਉਂਦਿਆਂ ਦੀ ਧਰਤੀ ਤੇ ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ। ਪਰਮੇਸ਼ਰ ਜੀ, ਦਿਨ ਭਰ ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਸਾਡੇ ਤੇ ਦਇਆ, ਰਹਿਮ, ਫਜ਼ਲ ਕੀਤਾ ਖੁਦਾ। ਸੱਚਮੁੱਚ ਪਰਮੇਸ਼ਰ ਜੀ, ਬਹੁਤ ਸਾਰੇ ਲੋਕ ਅੱਜ ਰਾਤ ਦੇ ਸਮੇਂ ਵਿੱਚ ਐਂਟਰ ਨਹੀਂ ਹੋ ਪਾਏ, ਪ੍ਰਭੂ ਜੀ ਤੁਸੀਂ ਸਾਡੇ ਤੇ ਦਇਆ, ਰਹਿਮ, ਕਿਰਪਾ ਕੀਤੀ ਖੁਦਾ। ਤੁਸੀਂ ਸਾਨੂੰ ਹੁਣ ਤੱਕ ਜੀਵਿਤ ਰੱਖਿਆ ਖੁਦਾ, ਤੁਸੀਂ ਸਾਨੂੰ ਰਾਤ ਦੀ ਹਜ਼ੂਰੀ ਤੱਕ ਲੈ ਕੇ ਆਂਦਾ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ।
ਧੰਨਵਾਦ ਕਰਦੇ ਦਿਨ ਭਰ ਵਿੱਚ ਪਰਮੇਸ਼ਵਰ ਜੀ, ਤੁਸੀਂ ਸਾਡੀਆਂ ਸਾਰੀਆਂ ਕਮੀਆਂ ਘਟੀਆਂ ਕਮਜ਼ੋਰੀਆਂ ਨੂੰ ਆਪਣੇ ਸ਼ਾਹੀ ਰਾਜ਼ ਖਜ਼ਾਨਿਆਂ 'ਚੋਂ ਪੂਰਾ ਕੀਤਾ। ਤੁਸੀਂ ਸਾਨੂੰ ਹਰ ਇੱਕ ਦਲਦਲ ਦੇ ਵਿੱਚੋਂ, ਹਰ ਇੱਕ ਮੁਸ਼ਕਿਲ ਮੁਸੀਬਤ ਦੇ ਵਿੱਚੋਂ ਕੱਢਿਆ ਪਰਮੇਸ਼ਵਰ ਜੀ। ਜਿੱਦਾਂ ਤੁਸੀਂ ਆਪਣੇ ਵਚਨ 'ਚ ਕਿਹਾ ਮੇਰੇ ਮਹਾਨ ਖੁਦਾ, ਤੁਸੀਂ ਕਿਹਾ ਨਾ ਡਰੋ, ਨਾ ਘਬਰਾਓ, ਤੁਸੀਂ ਕਿਹਾ ਉਹਨਾਂ ਦੇ ਅੱਗਿਓਂ ਨਾ ਡਰੋ, ਕਿਉਂਕਿ ਪ੍ਰਭੂ ਜੀ ਤੁਸੀਂ ਕਿਹਾ ਮੈਂ ਤੁਹਾਨੂੰ ਛੁਡਾਉਣ ਵਾਲਾ ਤੁਹਾਡਾ ਯਹੋਵਾ ਪਰਮੇਸ਼ਵਰ ਤੁਹਾਡੇ ਅੰਗ ਸੰਗ। ਸੱਚਮੁੱਚ ਪਰਮੇਸ਼ਵਰ ਜੀ, ਸੱਚਮੁੱਚ ਮੇਰੇ ਮਹਾਨ ਖੁਦਾਵੰਦ ਜੀ, ਇਹਨਾਂ ਵਚਨਾਂ ਦੇ ਦੁਆਰਾ ਆਪਣੇ ਬੱਚਿਆਂ ਨੂੰ ਆਸ਼ੀਸ਼ ਬਰਕਤ ਦਿਓ ਖੁਦਾ। ਸੱਚਮੁੱਚ ਪ੍ਰਭੂ ਜੀ ਤੁਸੀਂ ਕਿਹਾ ਕਿ ਮੈਂ ਤੇਰੇ ਅੰਗ ਸੰਗ ਹਾਂ, ਮੈਂ ਤੇਰੇ ਛੁਡਾਉਣ ਵਾਲਾ ਮੇਰੇ ਖੁਦਾ। ਪਰਮੇਸ਼ਵਰ ਜੀ ਤੁਸੀਂ ਸਾਨੂੰ ਛੁਡਾਇਆ ਖੁਦਾ ਹਰ ਇੱਕ ਖਤਰੇ ਮੁਸੀਬਤ ਤੋਂ ਪਰਮੇਸ਼ਵਰ ਜੀ। ਸੱਚਮੁੱਚ ਜੋ ਖਤਰੇ ਮੁਸੀਬਤਾਂ ਸਾਡੀ ਜ਼ਿੰਦਗੀ 'ਚ ਹਾਲੇ ਵੀ ਬਣੇ ਹੋਏ ਆ ਮੇਰੇ ਮਹਾਨ ਖੁਦਾ, ਜੋ ਕਰਜ਼ ਦੇ ਬੋਝ ਪਰਮੇਸ਼ਵਰ ਸਾਡੀਆਂ ਜ਼ਿੰਦਗੀਆਂ 'ਚ ਹਾਲੇ ਵੀ ਮੰਡਰਾ ਰਿਹਾ ਮੇਰੇ ਖੁਦਾਵੰਦ ਜੀ, ਅੱਜ ਤੁਸੀਂ ਸਾਨੂੰ ਉਹਨਾਂ ਤੋਂ ਵੀ ਆਜ਼ਾਦ ਕਰੋ। ਔਰ ਪ੍ਰਭੂ ਜੀ ਤੁਸੀਂ ਸਾਨੂੰ ਸੱਚੀ ਸ਼ਾਂਤੀ ਦਿਓ, ਆਨੰਦ ਦੀ ਭਰਪੂਰੀ ਦਿਓ ਮੇਰੇ ਮਹਾਨ ਖੁਦਾ, ਕਿ ਅਸੀਂ ਆਨੰਦ ਦੇ ਨਾਲ ਭਰ ਕੇ ਖੁਦਾ ਤੁਹਾਡੀ ਸੱਚੀ ਸ਼ਾਂਤੀ ਦੇ ਵਿੱਚ ਸ਼ਾਮਿਲ ਹੋਈਏ ਮੇਰੇ ਖੁਦਾ। ਤੁਹਾਡੇ ਸਵਰਗ ਰਾਜ ਦੇ ਲਈ ਪਰਮੇਸ਼ਵਰ ਜੀ ਆਪਣੇ ਆਪ ਨੂੰ ਤਿਆਰ ਕਰੀਏ ਮੇਰੇ ਖੁਦਾਵੰਦ ਜੀ। ਪਰਮੇਸ਼ਵਰ ਜੀ ਦਇਆ ਰਹਿਮ ਕਿਰਪਾ ਕਰੋ ਖੁਦਾ। ਪ੍ਰਭੂ ਜੀ ਜੋ ਵੀ ਸਾਡੇ ਕੋਲੋਂ ਗਲਤੀਆਂ ਗੁਨਾਹ ਹੋਏ ਪ੍ਰਭੂ ਜੀ ਪਿਛਲੇ ਸਮੇਂ ਦੇ ਵਿੱਚ, ਅੱਜ ਦੇ ਦਿਨ ਦੇ ਵਿੱਚ ਖੁਦਾ, ਸਾਡੇ ਬੋਲਣ 'ਚ, ਸੁਣਨ 'ਚ, ਦੇਖਣ 'ਚ ਪ੍ਰਭੂ ਜੀ, ਸੋਚਣ ਵਿਚਾਰਨ 'ਚ ਮੇਰੇ ਪਰਮੇਸ਼ਵਰ ਜੀ ਉਹਨਾਂ ਨੂੰ ਮਾਫ ਕਰੋ ਮੇਰੇ ਖੁਦਾਵੰਦ ਜੀ। ਦਇਆ ਰਹਿਮ ਕਿਰਪਾ ਕਰੋ ਖੁਦਾ, ਸਾਡਾ ਉੱਠਣਾ ਬੈਠਣਾ ਚੱਲਣਾ ਫਿਰਨਾ ਤੁਹਾਨੂੰ ਪਸੰਦ ਆਵੇ ਮੇਰੇ ਪਰਮੇਸ਼ਵਰ ਜੀ। ਸਾਡਾ ਉੱਠਣਾ ਬੈਠਣਾ ਚੱਲਣਾ ਫਿਰਨਾ ਪ੍ਰਭੂ ਯਿਸੂ ਮਸੀਹ ਨਾਮ ਦੇ ਵਿੱਚ ਪ੍ਰਭੂ ਜੀ ਸ਼ੁੱਧ ਕਰੋ ਖੁਦਾਵੰਦ ਜੀ। ਹਰ ਇੱਕ ਪਾਪ ਬੁਰਾਈ ਤੋਂ ਸਾਨੂੰ ਦੂਰ ਕਰੋ ਮੇਰੇ ਮਹਾਨ ਪਰਮੇਸ਼ਵਰ ਜੀ। ਹਰ ਇੱਕ ਬਦੀ ਤੋਂ ਸਾਨੂੰ ਦੂਰ ਰੱਖਣਾ ਪਰਮੇਸ਼ਵਰ ਜੀ। ਜੋ ਵੀ ਸਾਡੀ ਜ਼ਿੰਦਗੀ ਦੇ ਵਿੱਚ ਪ੍ਰਭੂ ਜੀ ਤੁਹਾਡੇ ਨਾਮ ਤੋਂ ਸਾਨੂੰ ਵੱਖਰਾ ਕਰਦਾ ਮੇਰੇ ਮਹਾਨ ਪਰਮੇਸ਼ਵਰ ਜੀ, ਅੱਜ ਉਹ ਸਾਰੀਆਂ ਚੀਜ਼ਾਂ ਨੂੰ, ਹਰ ਇੱਕ ਉਹ ਰਾਹ ਨੂੰ ਪ੍ਰਭੂ ਯਿਸੂ ਮਸੀਹ ਨਾਮ 'ਚ ਮੈਂ ਕੈਂਸਲ ਕਰ ਦਿੰਦੀ ਹਾਂ। ਦਇਆ ਕਰੋ, ਰਹਿਮ ਕਰੋ ਪਰਮੇਸ਼ਵਰ ਜੀ। ਧੰਨਵਾਦ ਕਰਦੀ ਖੁਦਾ, ਅਸੀਂ ਹਰ ਰੋਜ਼ ਗਲਤੀਆਂ ਕਰਕੇ ਹਰ ਰੋਜ਼ ਮਾਫੀ ਮੰਗਦੇ ਖੁਦਾ, ਪਰ ਤੁਸੀਂ ਸਾਨੂੰ ਕਦੇ ਵੀ ਖਾਲੀ ਨਹੀਂ ਜਾਣ ਦਿੰਦੇ ਖੁਦਾ। ਤੁਸੀਂ ਸਾਡੇ ਸਾਰੀਆਂ ਗਲਤੀਆਂ ਗੁਨਾਹਾਂ ਨੂੰ ਹਰ ਦਿਨ ਮਾਫ ਕਰ ਦਿੰਦੇ ਹੋ ਪਰਮੇਸ਼ਵਰ। ਤੁਸੀਂ ਸਾਨੂੰ ਇੱਕ ਨਵਾਂ ਮੌਕਾ ਦਿੰਦੇ ਖੁਦਾ ਕਿ ਸੱਚਮੁੱਚ ਅਸੀਂ ਆਪਣੀ ਜ਼ਿੰਦਗੀ ਨੂੰ ਸੁਧਾਰ ਲਈਏ, ਸਵਾਰ ਲਈਏ ਮੇਰੇ ਮਹਾਨ ਪਰਮੇਸ਼ਵਰ ਜੀ। ਮੇਰੇ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੀ ਖੁਦਾ, ਜਿੰਨੇ ਵੀ ਭੈਣ ਭਰਾ ਅੱਜ ਦੀ ਹਜ਼ੂਰੀ ਵਿੱਚ ਜੁੜੇ ਹੋਏ ਨੇ ਮੇਰੇ ਪਰਮੇਸ਼ਵਰ ਜੀ, ਅੱਜ ਜਿੰਨੇ ਵੀ ਭੈਣ ਭਰਾ ਆਪਣੇ ਸਿਰਾਂ ਨੂੰ ਝੁਕਾ ਕੇ ਪ੍ਰਭੂ ਜੀ ਤੁਹਾਡੀ ਪਾਕ ਹਜ਼ੂਰੀ ਵਿੱਚ ਬੈਠੇ ਹੋਏ ਆ ਖੁਦਾ, ਇਹ ਹਰ ਇੱਕ ਘਰ ਪਰਿਵਾਰ ਨੂੰ ਤੁਹਾਡੇ ਸਮਰਥੀ ਹੱਥਾਂ 'ਚ ਸੌਂਪਦੀ ਹਾਂ ਮੇਰੇ ਪਰਮੇਸ਼ਵਰ। ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਇਹ ਵਚਨ ਕੰਮ ਕਰੇ ਖੁਦਾਵੰਦ ਜੀ। ਹਰ ਇੱਕ ਦੀ ਦਿਲਾਂ ਦੀਆਂ ਤਖਤੀਆਂ 'ਤੇ ਵਚਨ ਲਿਖਿਆ ਜਾਵੇ ਪ੍ਰਭੂ ਜੀ। ਔਰ ਪ੍ਰਭੂ ਜੀ ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ 'ਚੋਂ ਚੁਰਾਣੇ ਨਾ ਪਾਵੇ ਪ੍ਰਭੂ ਜੀ। ਹਰ ਇੱਕ ਪ੍ਰਭੂ ਜੀ ਉਹ ਵਾਰ ਜੋ ਰਾਤ ਦੇ ਸਮੇਂ ਤੁਹਾਡੇ ਬੱਚਿਆਂ 'ਤੇ ਹੁੰਦਾ ਖੁਦਾ, ਜਿਨ੍ਹਾਂ ਨੂੰ ਦਬਾਅ ਪੈਂਦੇ ਆ, ਬੁਰੇ ਸੁਪਨੇ ਆਉਂਦੇ ਖੁਦਾਵੰਦ ਜੀ, ਵੈਰੀ ਇਹਨਾਂ ਨੂੰ ਰਾਤ ਦੇ ਸਮੇਂ ਤੰਗ ਪਰੇਸ਼ਾਨ ਕਰਦਾ ਖੁਦਾ, ਹਰ ਇੱਕ ਵਾਰ ਤੋਂ, ਹਰ ਇੱਕ ਹਥਿਆਰ ਤੋਂ, ਹਰ ਇੱਕ ਵੈਰੀ ਦੀ ਚਾਲ ਤੋਂ ਆਪਣੇ ਬੱਚਿਆਂ ਨੂੰ ਆਜ਼ਾਦ ਕਰਨਾ ਪਰਮੇਸ਼ਵਰ ਜੀ। ਇਹਨਾਂ ਨੂੰ ਦਲੇਰੀ ਵਾਲਾ ਆਤਮਾ ਦੇਣਾ ਪਰਮੇਸ਼ਵਰ, ਦਇਆ ਕਰਨਾ, ਕਿਰਪਾ ਕਰਨਾ, ਇਹਨਾਂ ਨੂੰ ਸ਼ਾਂਤੀ ਦੇ ਨਾਲ ਬਲੈਸ ਕਰਨਾ ਖੁਦਾ।
ਤੁਹਾਡੇ ਬੱਚੇ ਜਦੋਂ ਵੀ ਬਿਸਤਰਿਆਂ ਤੇ ਜਾਣ ਖੁਦਾਵੰਦ ਜੀ ਸੌਣ ਦੇ ਵਾਸਤੇ ਪਰਮੇਸ਼ਰ ਜੀ, ਇਹਨਾਂ ਨੂੰ ਨੀਂਦ ਦੇਣਾ, ਗੂੜ੍ਹੀ ਮਿੱਠੀ ਨੀਂਦ ਸਵਰਗ ਰਾਜ ਤੋਂ ਪ੍ਰਭੂ ਜੀ ਇਹਨਾਂ ਦੇ ਲਈ ਭੇਜਣਾ। ਖੁਦਾ ਤੁਹਾਡੇ ਸਵਰਗੀ ਦੂਤ ਪਰਮੇਸ਼ਰ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ, ਖੁਦਾ ਇਹਨਾਂ ਦੇ ਘਰਾਂ ਪਰਿਵਾਰਾਂ ਦੇ ਇਰਦ ਗਿਰਦ ਇਹਨਾਂ ਦੀ ਰਾਖੀ ਕਰਨ ਪਰਮੇਸ਼ਰ ਜੀ। ਤੁਹਾਡੇ ਸਵਰਗੀ ਦੂਤਾਂ ਦੀ ਵਾੜ ਪਰਮੇਸ਼ਰ ਜੀ ਇਹਨਾਂ ਘਰਾਂ ਪਰਿਵਾਰਾਂ ਦੇ ਇਰਦ ਗਿਰਦ ਮੰਗਦੇ ਮੇਰੇ ਮਹਾਨ ਖੁਦਾਵੰਦ ਜੀ। ਦਇਆ ਰਹਿਮ ਫਜ਼ਲ ਕਰਨਾ ਖੁਦਾ, ਸੁਪਨਿਆਂ ਰਾਹੀਂ ਪਰਮੇਸ਼ਰ ਆਪਣੇ ਬੱਚਿਆਂ ਨਾਲ ਗੱਲਾਂ ਬਾਤਾਂ ਕਰਨੀਆਂ ਖੁਦਾ, ਆਪਣੇ ਵਚਨਾਂ ਦੇ ਗਹਿਰੇ ਮੁਕਾਸ਼ਫਿਆਂ ਨੂੰ, ਗਹਿਰੇ ਭੇਦਾਂ ਨੂੰ ਪਰਮੇਸ਼ਰ ਜੀ ਆਪਣੇ ਬੱਚਿਆਂ ਤੇ ਜ਼ਾਹਰ ਕਰਨਾ ਮੇਰੇ ਖੁਦਾਵੰਦ ਜੀ। ਕੋਈ ਵੀ ਵੈਰੀ ਦੀ ਸ਼ਕਤੀ ਰਾਤ ਦੇ ਸਮੇਂ ਇਹਨਾਂ ਦੀ ਨੀਂਦ ਨੂੰ ਚੁਰਾਣੇ ਨਾ ਪਾਏ ਖੁਦਾਵੰਦ ਜੀ। ਕੋਈ ਵੀ ਵਿਰੋਧੀ ਦੀ ਸ਼ਕਤੀ ਪਰਮੇਸ਼ਰ ਜੀ ਇਹਨਾਂ ਦੀ ਨੀਂਦ ਨੂੰ ਹਰਾਮ ਨਾ ਕਰਨੇ ਪਾਏ ਮੇਰੇ ਖੁਦਾਵੰਦ ਜੀ। ਮੇਰੇ ਸਮਰਥੀ ਪਰਮੇਸ਼ਰ ਦਇਆ ਕਰਨਾ, ਜਿੱਦਾਂ ਤੁਸੀਂ ਦਿਨ ਭਰ 'ਚ ਸੰਭਾਲ ਕੇ ਰੱਖਿਆ, ਰਾਤ ਦਾ ਸਾਰਾ ਸਮਾਂ ਇੱਕ ਸਾਰੇ ਘਰ ਪਰਿਵਾਰਾਂ ਨੂੰ ਤੁਹਾਡੇ ਸਮਰਥੀ ਹੱਥਾਂ 'ਚ ਸੌਂਪਦੇ ਹਾਂ ਔਰ ਪ੍ਰਭੂ ਜੀ ਰਾਤ ਦੇ ਇੱਕ ਇੱਕ ਪਲ ਨੂੰ ਤੁਹਾਡੇ ਸਮਰਥੀ ਹੱਥਾਂ ਵਿੱਚ ਸੌਂਪ ਦਿੰਦੇ ਮੇਰੇ ਮਹਾਨ ਪਰਮੇਸ਼ਰ ਜੀ। ਆਪਣੇ ਘਰਾਂ ਦੇ ਇਰਦ ਗਿਰਦ ਤੁਹਾਡੇ ਸਵਰਗੀ ਦੂਤਾਂ ਦੀਆਂ ਵਾੜਾਂ ਨੂੰ ਮੰਗਦੇ ਹਾਂ ਮੇਰੇ ਮਹਾਨ ਖੁਦਾ। ਹਰ ਇੱਕ ਘਰ ਪਰਿਵਾਰ ਦੇ ਲਈ ਆਸ਼ੀਸ਼ ਔਰ ਬਰਕਤ ਨੂੰ ਮੰਗਦੇ ਹਾਂ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ ਜੀ। ਸੁਬਹ ਸਾਨੂੰ ਆਪਣੀ ਮਹਿਮਾ ਦੇ ਲਈ ਜਲਦੀ ਉਠਾਉਣਾ, ਹਰ ਇੱਕ ਆਲਸ ਸੁਸਤੀ ਸਾਡੀ ਜ਼ਿੰਦਗੀ ਵਿੱਚੋਂ ਜਾਂਦੀ ਰਵੇ ਔਰ ਤੁਹਾਡੇ ਨਾਮ ਦੇ ਵਿੱਚ ਖੁਦਾਵੰਦ ਜੀ ਅਸੀਂ ਹਰ ਰੋਜ਼ ਹਿੰਮਤ, ਤਾਕਤ, ਬਲ ਪਾ ਕੇ ਉੱਠੀਏ ਖੁਦਾਵੰਦ ਜੀ। ਪਰਮੇਸ਼ਰ ਜੀ ਦਇਆ ਰਹਿਮ ਫਜ਼ਲ ਕਰਨਾ, ਵਿਸ਼ਵਾਸ ਕਰਦੀ ਤੁਸੀਂ ਮੇਰੀਆਂ ਪ੍ਰਾਰਥਨਾਵਾਂ ਨੂੰ ਕੰਨ ਲਗਾ ਕੇ ਸੁਣਿਆ ਤੇ ਉੱਤਰ ਦਿੱਤਾ ਖੁਦਾਵੰਦ ਜੀ। ਪਰਮੇਸ਼ਰ ਜੀ ਇਹ ਸਾਰੀਆਂ ਪ੍ਰਾਰਥਨਾਵਾਂ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੀ ਹਾਂ। Amen, amen, amen.
ਸਾਰੀ ਕਲੀਸਿਯਾ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।